ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਿਨ ਹੈਗਾ ਜੀ ਬੁੱਧਵਾਰ, ਸ਼ਾਮ ਦੇ ਰਾਤ ਦੇ ਨੌਂ ਵਜੇ ਹੋਏ ਨੇ। ਸਾਡੇ ਕੋਲ ਬਾਪੂ ਜੀ ਆਏ ਨੇ, ਸਾਡੇ ਕੋਲ ਦੋ ਵੀਰ ਛੱਡ ਕੇ ਗਏ ਨੇ। ਇਹ ਛੱਡ ਕੇ ਗਏ ਨੇ ਕੈਂਟ ਤੋਂ ਜੀ। ਬਾਪੂ ਜੀ, ਕੀ ਪ੍ਰੋਬਲਮ ਆ? ਤੁਸੀਂ ਕਿੱਦਾਂ ਆਏ ਹੋ ਤੁਸੀਂ ਇੱਥੇ? ਛੋਟਾ ਪਿੰਡ ਕਿਹੜਾ ਵਾ?
ਚੀਮਨਾ।
ਚੀਮਨਾ ਪਿੰਡ ਆ, ਮਲਕ ਦੇ ਨਾਲ ਚੀਮਨਾ ਪਿੰਡ ਆ, ਜਗਰਾਉਂ ਕੋਲੇ ਹੈ ਜੀ।
ਚੀਮਨਾ, ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਹੈ ਨਹੀਂ ਹੋਰ?
ਪਰਿਵਾਰ ਦੇ ਮੈਂਬਰ ਹੈਗੇ ਆ, ਉਹ ਆਪ ਆਪਣੇ ਕੰਮਾਂ 'ਚ ਲੱਗੇ ਆ।
ਹਾਂਜੀ, ਜਾਣੀ ਤੁਹਾਡਾ ਧੀ ਪੁੱਤ ਕੋਈ ਨਹੀਂ ਹੈਗਾ ਪਰਿਵਾਰ ਦਾ।
ਨਾ।
ਤੁਸੀਂ ਫਿਰ ਸੜਕ ਤੇ ਹੀ ਪਏ ਸੀ ਉੱਥੇ?
ਹਾਂਜੀ।
ਅੱਛਾ, ਕਿੰਨੇ ਕਿੰਨਾ ਟਾਈਮ ਹੋ ਗਿਆ ਘਰੋਂ ਨਿਕਲਿਆ ਨੂੰ ਤੁਹਾਨੂੰ?
ਛੇ ਸਾਲ ਹੋ ਗਏ।
ਘਰੋਂ ਨਿਕਲਿਆ ਨੂੰ ਕਿਸੇ ਨਾਲ ਕੋਈ ਮਿਲਵਰਤ ਨਹੀਂ ਹੈਗਾ ਹੈ ਜੀ?
ਹਾਂਜੀ। ਨਾ।
ਅੱਛਾ, ਤੇ ਤੁਹਾਡੇ ਸਰੀਰ ਤੇ ਕੋਈ ਜ਼ਖਮ ਜ਼ੁਖਮ ਤਾਂ ਨਹੀਂ ਹੈਗਾ ਹੁਣ?
ਨਾ ਨਾ ਨਾ, ਕੁਝ ਨਹੀਂ ਸੀ, ਐਨ ਠੀਕ।
ਠੀਕ ਹੈ, ਚਲੋ ਤੁਸੀਂ ਇੱਥੇ ਰਹੋਗੇ ਵਧੀਆ ਹੁਣ। ਚਲੋ ਅ, ਸੇਵਾ ਕਰਾਂਗੇ ਤੁਹਾਡੀ ਹੈ ਨਾ, ਜਿੰਨੀ ਹੋਈ ਪਰਮਾਤਮਾ ਕਰਾਊਗਾ।
ਹੋਰ ਹਾਂ। ਸੇਵਾ। ਹਾਂਜੀ।
ਤੇ ਸਵੇਰੇ ਨਹਾ ਨੂਹ ਕੇ ਆਪਾਂ ਤਿਆਰ ਹੋ ਜਾਣਾ ਵਾ ਤੇ ਰੋਟੀ ਪਾਣੀ ਆਪਦਾ ਖਾਇਓ ਉੱਥੇ, ਠੀਕ ਆ।
ਹੂੰ।
ਤੇ ਅ, ਚੀਮਨਾ ਪਿੰਡ ਆ ਤੁਹਾਡਾ?
ਠੀਕ ਆ, ਠੀਕ ਆ।
ਅ, ਸੰਗਤ ਜੀ, ਅ, ਰਾਤ ਦੇ ਨੌਂ ਵਜੇ ਹੋਏ ਨੇ, ਦਿਨ ਅੱਜ ਹੈਗਾ ਬੁੱਧਵਾਰ ਜੀ, ਅ, ਬਾਈ ਤਰੀਕ ਆ। ਬਾਪੂ ਜੀ ਚੀਮਨੇ ਪਿੰਡ ਦੱਸਦੇ ਨੇ ਆਪਣਾ ਐਡਰੈਸ। ਇਹ ਕੈਂਡ ਮਿਲੇ ਸੀਗੇ ਵੀਰ ਉਹਨਾਂ ਨੂੰ। ਤੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਬਾਈ ਉਹਨਾਂ ਦੇ, ਕੱਪੜਾ ਲੀੜਾ ਹਨਾ ਕਿੱਦਾਂ ਹਾਲਾਤਾਂ ਦੇ ਵਿੱਚ ਜ- ਆਪਦਾ। ਕਹਿੰਦੇ ਛੇ ਸਾਲ ਹੋ ਗਏ ਸਾਨੂੰ ਘਰੋਂ ਨਿਕਲੇ ਨੂੰ ਬਾਪੂ ਕਹਿੰਦਾ। ਤੇ ਪਰਿਵਾਰ ਦੇ ਮੈਂਬਰ ਦੀਆਂ ਚਾਚੇ ਤਾਏ ਭਰਾ ਹੋਣਗੇ, ਚਲੋ ਜਿਵੇਂ ਕਹਿੰਦੇ ਵੀ ਉਹ ਆਪਦੇ ਕੰਮਾਂ ਦੇ ਵਿੱਚ ਜ- ਸਮਾਂ ਇਹੋ ਜਿਹਾ ਵੀ ਜਿੰਨਾ ਚਿਰ ਮਤਲਬ ਮੈਰਿਜ ਨਹੀਂ ਜਾਂਦੇ, ਧੀ ਪੁੱਤ ਨਹੀਂ ਹੁੰਦੇ, ਕੋਈ ਨਹੀਂ ਪੁੱਛਦਾ ਹਨਾ। ਤੇ ਅੱਜ ਬਾਪੂ ਜੀ ਅਹ ਦੇ ਹਾਲਾਤ ਤੁਸ- ਤੁਸੀਂ ਦੇਖ ਰਹੇ ਹੋ ਅਹ ਕਿੰਨੇ ਮੰਦੇ ਹਾਲਾਤਾਂ ਦੇ ਵਿੱਚ ਸੀਗੇ। ਚਲੋ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਨ ਵੀ ਇੱਥੇ ਤੰਦਰੁਸਤ ਰਹਿਣ। ਇੱਥੇ ਪਰਿਵਾਰ ਦੇ ਵਿੱਚ ਸਾਡੇ ਆ- ਆਪਣਾ ਘਰ ਆਸ਼ਰਮ ਜੋ ਕਿ ਪਿੰਡ ਆਲੂ ਅ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਣਿਆ ਹੋਇਆ ਹਨਾ। ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜਿਵੇਂ ਬਾਪੂ ਜੀ ਸਾਨੂੰ ਮਿਲੇ ਨੇ, ਕੋਈ ਸੜਕਾਂ ਦੇ ਨਾ ਵਾਂਗ ਕੋਈ ਅ, ਸੜਕਾਂ ਦੇ ਨਾ ਰੋਲੇ ਹਨਾ। ਆਪਣੀ ਮਨ ਦੀ ਮਤਲਬ ਇਹੀ ਆ ਵੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਆ, ਤੁਹਾਡੀਆਂ ਅ, ਅਸੀਸਾਂ ਦੁਆਵਾਂ ਹਨਾ, ਅ, ਵੀ ਕੋਈ ਸੜਕ ਤੇ ਬੇਸਹਾਰਾ ਵੀਰ ਬਜ਼ੁਰਗ ਸਾਡਾ ਰੋਲੇ ਨਾ। ਸਾਨੂੰ ਵੀਰਾਂ ਨੇ ਫੋਨ ਕੀਤਾ, ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਲੈ ਜੰਨੇ ਹਾਂ ਹਨਾ। ਜਦੋਂ ਉਹਨਾਂ ਸਾਨੂੰ ਵੀਡੀਓ ਪਾਈ ਤੇ ਪਰ ਵੀਰ ਹੁਣਾਂ ਨੇ ਇੰਨੀ ਹਿੰਮਤ ਕੀਤੀ, ਰਾਜੂ ਹੁਣਾਂ ਨੇ ਇੱਥੇ ਹਰਵਿੰਦਰ ਸਿੰਘ ਰਾਜਾ ਸਕੂਲ ਦੇ ਵੀਰ ਦੇ ਵਿੱਚ, ਵੀਰ ਦੇ ਲੱਗਿਆ ਹੋਇਆ ਸਕੂਲ ਦੇ ਵਿੱਚ, ਤੇ ਉਹਨਾਂ ਨੇ ਗੱਡੀ ਕੀਤੀ ਕਿਰਾਏ ਤੇ ਲਿਆ ਕੇ ਇੱਥੇ ਬਾਈ ਨੂੰ, ਬਾਪੂ ਨੂੰ, ਸਾਡੇ ਕੋਲ ਬਜ਼ੁਰਗ ਨੂੰ ਛੱਡ ਕੇ ਗਏ ਨੇ ਹਨਾ। ਧੰਨਵਾਦ ਉਹਨਾਂ ਦਾ, ਰੱਬੀ ਰੂਹਾਂ ਹੀ ਨੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਜਦੋਂ ਬੰਦਾ ਕਿਸੇ ਦਾ ਭਲਾ ਕਰਦਾ ਵਾ। ਰਾਤ ਨੂੰ ਉਹ ਹੁਣ ਨੌਂ ਵਜੇ ਦੇ ਕਰੀਬ, ਨੌਂ ਸਵਾ ਨੌ ਵੱਜ ਗਏ ਰਾਤ ਨੂੰ, ਇਸ ਵੇਲੇ ਛੱਡ ਕੇ ਗਏ ਨੇ ਇਸ ਬਜ਼ੁਰਗ ਨੂੰ, ਬਾਪੂ ਨੂੰ। ਚਲੋ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਨੀ ਤੇ ਉਹਨਾਂ ਵੀਰਾਂ ਵਾਸਤੇ ਵੀ ਤੰਦਰੁਸਤੀ, ਤੇ ਬਾਪੂ ਜੀ ਸਾਡੇ ਕੋਲ ਹੈਗੇ ਨੇ ਇੱਥੇ, ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਕੋਈ ਵੀ ਵੀਰ ਬਜ਼ੁਰਗ ਸਾਡਾ ਸੜਕਾਂ ਤੇ ਬੇਸਹਾਰਾ ਨਾ ਰੋਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।